ਬੱਡੇ ਪਿੰਡ ਦੇ ਵਿੱਚ ਜਿੱਥੇ ਦਾਤੀ ਡਰੋਨ ਜਿਹੜਾ ਡਿੱਗਾ ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ ਪਰ ਉਹ ਇੱਥੇ ਡਿੱਗਾ ਇਸ ਘਰ ਦੇ ਵਿੱਚ ਸਰਦਾਰ ਜਗਬੀਰ ਸਿੰਘ ਦਾ ਘਰ ਹੈ ਮੈਂ ਉਹਦੇ ਮੇਰੇ ਕੈਬਨ ਸਾਥੀ ਪਕਤ ਜੀ ਮਹਿੰਦਰ ਪਕਤ ਜੀ ਅਸੀਂ ਦੋਨੋਂ ਜਾਣੇ ਸਾਡੀ ਡਿਊਟੀ ਲਈ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸੀਂ ਮਤਲਬ ਡਿਊਟੀ ਕਰਦਾਂ ਹੋਇਆ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ ਉੱਤੇ ਅਸੀਂ ਜਾਦੇ ਸੋ ਅਸੀਂ ਦੇਖਣ ਆਏ ਸੀਗੇ ਕਿ ਪਤਵਾਰ ਦਾ ਜਾਂ ਘਰ ਦਾ ਕੋਈ ਨੁਕਸਾਨਤ ਨਹੀਂ ਹੋਇਆ ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰਤੀ ਜਿਹੜੀ ਆ ਸਭੀ ਪੰਜਾਬ ਸਰਕਾਰ ਜੜੀ ਕਰੂਗੀ ਉਹਦੇ ਲਈ ਅਸੀਂ ਆਏ ਆ ਤੁਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ ਔਰ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ ਜਿੱਦਾਂ ਉਹ ਸਾਨੂੰ ਗਾਈਡ ਕਰ ਉਦਾਂ ਹੀ ਕਰਨਾ ਚਾਹੀਦਾ ਖਾਸ ਤੌਰ ਤੇ ਬਲੈਕਆਊਟ ਜਦੋਂ ਕਹਿ ਦਿੰਦੇ ਆ ਕਿ ਬਿਜਲੀਆਂ ਬੰਦ ਕਰ ਦਿਓ ਆਪਣੇ ਘਰਾਂ ਦੇ ਅੰਦਰ ਚੱਜੋ ਉਦੋਂ ਆਪਾਂ ਨੂੰ ਚੰਦ ਚੜ੍ਹ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਇਸ ਵੇਲੇ ਔਖੇ ਟਾਈਮ ਤੇ ਜਿੱਥੇ ਭਾਰਤ ਦੇ ਨਾਲ ਦੇਸ਼ ਦੇ ਨਾਲ ਖੜੀ ਆ ਫੌਜ ਦੇ ਨਾਲ ਖੜੀ ਆ ਉੱਥੇ ਨਾਲ ਦੀ ਨਾਲ ਆਪਣੇ ਜਿਹੜੇ ਪੰਜਾਬੀ ਆ ਆਪਣੇ ਜਿਹੜੇ ਪੰਜਾਬ ਦੇ ਵਾਸੀ ਨੇ ਬਾਰਡਰ ਦੇ ਜਿਹੜੇ ਲੋਕ ਹੈ ਉਹਨਾਂ ਦੇ ਨਾਲ ਅਸੀਂ ਚੜ੍ਹਤਾਂ ਦੀ ਤਰ੍ਹਾਂ ਖੜੇ ਉਹਨਾਂ ਨੂੰ ਕੋਈ ਮੁਸ਼ਕਲ ਆਉ ਤਾ ਉਹਦਾ ਹੱਲ ਜਿਹੜਾ ਅਸੀਂ ਉਸੇ ਲਈ ਕਰਾਂਗੇ ਹਾਂ ਠੀਕ ਮਿਹਨਤ ਭਾਗਤ ਅੱਜ ਇੱਕ ਮਿੰਟ ਕਦਾ ਕਰੀ ਹਾਂਜੀ ਹਾਂਜੀ ਕੋਈ ਨੁਕਸਾਨ ਨਹੀਂ ਨਹੀਂ ਨੁਕਸਾਨ ਨਹੀਂ ਬਚਾਈ ਹੋਇਆ ਆਪ ਭੱਜ ਕੇ ਅੱਗ ਬੁਝਾਈ ਹੈ ਮੇਰੇ ਕੋਲ ਅੱਛਾ ਤੇ ਬਜਾਨੀ ਦੇ ਮੱਝਾ ਸੜ